ਕਰਨ ਤੋਂ ਗੁਰੇਜ਼ ਨਹੀਂ ਕਰਦੇ, ਜਿਸ ਦੀ ਕਿ ਤਾਜ਼ਾ ਮਿਸਾਲ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਮੁੰਡੇ ਨਕਲੀ ਮਹੰਤ ਬਣ ਕੇ ਬਾਜ਼ਾਰਾਂ ਦੇ ਵਿੱਚ ਮੰਗ ਰਹੇ ਸਨ ਤੇ ਜਦੋਂ ਅਸਲੀ ਮਹੰਤਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਨਕਲੀ ਮਹੰਤਾਂ ਨੂੰ ਆੜੇ ਹੱਥੇ ਲਿਆ ਤੇ ਪੁਲਿਸ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ। ਸੋ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਮੈਂ ਗੱਦੀ ਨਸ਼ੀਨ ਭਵਾਨੀਗੜ੍ਹ, ਪਿਆਰੇ ਮਹੰਤ ਦਾ ਚੇਲਾ, ਮੇਰਾ ਨਾਮ ਮੀਨਾ ਮਹੰਤ ਹੈ। ਔਰ ਮੇਰੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ, ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ, ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ, ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ। ਕੱਲ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ ਤੇ ਮੇਰਾ ਪੋਤੀ ਚੇਲਾ ਹਰਗੁਣ ਮਹੰਤ। ਇਹ ਮੇਰੀ ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ। ਇਹ ਮ- ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ, ਅੱਜ ਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ।